ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਤੇਜ਼ ਰਫ਼ਤਾਰ ਕੈਂਟਰ ਨੇ ਘੱਗਰ ਦਰਿਆ ਨੇੜੇ ਟੋਲ ਪਲਾਜ਼ਾ ਬੈਰੀਅਰ ਤੇ ਖੜ੍ਹੀ ਅੱਧੀ ਦਰਜਨ ਤੋਂ ਵੱਧ ਕਾਰਾਂ ਨੂੰ ਦਰੜ ਦਿੱਤਾ। ਇਸ ਭਿਆਨਕ ਹਾਦਸੇ ਵਿੱਚ ਕਰੀਬ ਪੰਦਰਾਂ ਵਾਹਨ ਸਵਾਰ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ Rajpura ਦੇ ਵਿੱਚ ਲਿਆਂਦਾ ਗਿਆ।
ਆਪਣਾ?
ਮੇਰਾ ਨਾਮ ਜੀ ਰਵੀ ਸ਼ਰਮਾ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਕਰਨਾਲ ਦੇ ਜੀ।
ਤੇ ਸਰ, ਜਿਹੜਾ ਇਹ ਇਹ ਹਾਦਸਾ ਹੋਇਆ ਜੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਹੋਇਆ ਸੀਗਾ?
ਸਰ, ਅਸੀਂ ਆਪਣੀ ਫੈਮਿਲੀ ਨਾਲ ਆਪਣੀ ਗੱਡੀ 'ਤੇ ਵਾਪਸੀ ਜਾ ਰਹੇ ਸੀ। ਅਸੀਂ ਲੁਧਿਆਣੇ ਤੋਂ ਵਾਪਸੀ ਕਰਨਾਲ ਜਾ ਰਹੇ ਸੀ।
ਠੀਕ ਹੈ।
ਆ Shambhu Border ਦੇ ਕੋਲ ਪਿੱਛੋਂ ਟਰੱਕ ਆਇਆ ਬਹੁਤ ਸਪੀਡ ਨਾਲ। ਉਸਨੇ ਸਭ ਤੋਂ ਪਹਿਲਾਂ ਸਾਡੀ ਗੱਡੀ ਨੂੰ ਮਾਰੀ ਬੈਕ ਤੋਂ ਟੱਕਰ। ਗੱਡੀ ਬਿਲਕੁਲ ਪਿੱਛੇ ਜਿਹੜੀ ਬੈਠੇ ਸੀ ਮਿਸਿਸ ਵਗੈਰਾ ਸਭ ਬਿਲਕੁਲ ਬੰਚ ਹੋ ਗਏ। ਅਸੀਂ ਇੱਕਦਮ ਪਰਲੇ ਪਾਸੇ ਹੋ ਗਏ ਔਰ ਉਸ ਸਾਡੀ ਅੱਖਾਂ ਦੇ ਸਾਹਮਣੇ, ਮੈਂ ਅਗਲੀ ਸੀਟ 'ਤੇ ਬੈਠਾ ਸੀ, ਸ਼ੁਕਰ ਹੈ ਪਰਮਾਤਮਾ ਦਾ ਮੈਂ ਸੀਟ ਬੈਲਟ ਪਾ ਰੱਖੀ ਸੀ। ਮੈਂ ਅੱਗੇ ਨੂੰ ਗਿਆ, ਮੈਨੂੰ ਸੀਟ ਬੈਲਟ ਨੇ ਬਚਾ ਲਿਆ ਅਤੇ ਅਗਲੀ ਤਰਫ ਵੇਖਿਆ ਕਿ ਉਹਨਾਂ ਨੇ ਦੋ ਗੱਡੀਆਂ ਨੂੰ ਬਿਲਕੁਲ ਹੀ ਬੰਚ ਕਰ ਦਿੱਤਾ। ਔਰ ਪਰਮਾਤਮਾ ਦੀ ਇਹ ਸੀ ਕਿ ਜਿਸ ਤਰੀਕੇ ਨਾਲ ਇੱਥੋਂ ਕਿਸਾਨ ਉੱਠੇ ਨੇ ਅਤੇ ਪੰਜਾਬ ਪੁਲਿਸ ਉੱਥੇ ਇੱਕਦਮ ਪਹੁੰਚ ਗਈ ਮੌਕੇ 'ਤੇ। ਸਾਨੂੰ ਕਈ ਤਰੀਕੇ ਗੱਡੀਓਂ ਕੱਢਿਆ ਗਿਆ। ਬ੍ਰਦਰ ਹਰੀ ਵਾਪਸੀ ਮੁੜ ਕੇ, ਮੇਰੇ ਬ੍ਰਦਰ ਹਰੀ ਦੂਜੀ ਗੱਡੀ 'ਚ ਆਪਣੀ 'ਚ ਸਨ, ਇਹ ਵਾਪਸੀ ਆਏ ਨੇ, ਅਸੀਂ ਇੱਥੇ ਆਏ ਹਾਂ। ਇੱਥੋਂ ਟਰੀਟਮੈਂਟ ਵਿੱਚ ਸਾਨੂੰ ਕਹਿ ਰਹੇ ਨੇ ਅੱਗੇ ਰੈਫਰ ਵਾਸਤੇ, ਅਤੇ ਅਸੀਂ ਬਸ ਪਰੇਸ਼ਾਨ ਹੈਗੇ ਅਤੇ ਹੁਣ ਅਸੀਂ ਇੱਥੋਂ ਆਪਣਾ ਕਰਨਾਲ ਦੀ ਤਰਫ ਕਰ ਰਹੇ ਹਾਂ।
ਕਿੰਨੀਆਂ ਕੁ ਗੱਡੀਆਂ ਇਹ ਹਾਦਸੇ ਦੇ ਵਿੱਚ ਜਿਹੜੀਆਂ ਇੰਜਰਡ ਹੋਈਆਂ, ਉਹਨਾਂ ਖਰਾਬ ਹੋਈਆਂ?
ਸਰ, ਸਭ ਤੋਂ ਪਹਿਲਾਂ ਸਾਡੀ ਸੀ, ਉਹਦੇ ਨਾਲ ਅੱਗੇ ਦੋ ਦੱਸਿਆ ਜਾ ਰਹੇ, ਜਿਵੇਂ ਬ੍ਰਦਰ ਜੀ ਕਹਿ ਰਹੇ ਨੇ, ਉਹ ਤਾਂ ਬਿਲਕੁਲ ਹੀ ਹਾਲਾਤ ਮਾੜੇ ਸਨ। ਸਾਡੀ ਗੱਡੀ ਪੰਜ ਛੇ ਗੱਡੀ।
ਪੰਜ ਛੇ ਗੱਡੀਆਂ ਨੇ, ਟਰੈਵਲਰ ਵੀ ਨੇ, ਟਰੈਵਲਰ ਗੱਡੀਆਂ ਵੀ ਨੇ।
ਤੇ ਕਿੰਨੇ ਕੁ ਬੰਦੇ ਇੰਜਰਡ ਹੈ?
ਬਾਊ ਜੀ, ਇਹ ਨਾ ਪੁੱਛੋ, ਉਸ ਸਮੇਂ ਸਮੇਂ ਕੁਛ ਨਹੀਂ ਪਤਾ ਸੀ। ਇਸ ਸਮੇਂ ਮੇਰੀ ਮੇਰੀ ਮਾਸੀ ਜੀ, ਮੇਰੀ ਮਾਮੀਆਂ ਇਸ ਟਾਈਮ ਇਸ ਟਾਈਮ ਬੈੱਡ 'ਤੇ ਪਈਆਂ ਨੇ।
ਕੋਈ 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 ਹਾਲਾਤ?
ਕਿਸੇ ਦੀ ਪਸਲੀ ਸੱਟ ਹੈ, ਕਿਸੇ ਕਿੱਥੇ ਸੱਟ ਹੈਗੀ ਹੈ। ਮਿਸਿਸ ਦੀ ਮੇਜਰ ਇੰਜਰੀ ਹੈਗੀ ਇੱਥੋਂ ਹੱਥ ਤੋਂ, ਪਲੱਸ ਇਹ ਤੋਂ ਗਰਦਨ ਤੋਂ ਨਹੀਂ ਉੱਠਿਆ ਜਾ ਰਿਹਾ ਇਸ ਸਮੇਂ।
ਗਲਤੀ ਟਰੱਕ ਵਾਲੇ ਦੀ ਹੈ ਮਤਲਬ?
ਪ੍ਰੋਪਰ ਗੱਲ ਤੇ ਹੈ, ਬਹੁਤ ਬਹੁਤ ਬੁਰੀ ਤਰੀਕੇ ਨਾਲ ਉਹਨੇ ਉਡਾਇਆ ਜੀ।
ਹਾਂਜੀ ਹਾਂਜੀ ਹਾਂਜੀ, ਉਹ ਹਿਰਾਸਤ 'ਚ।
ਉਹਨੇ ਨਹੀਂ ਵੇਖਿਆ ਕਿ ਕੋਈ ਬੰਦਾ ਕਾ ਬੰਦਾ, ਜਿਵੇਂ ਕਿ ਜਿਵੇਂ ਕਿ ਉਹਦੇ ਅੰਦਰ ਜਾਨਵਰ ਵਧਿਆ ਹੋਇਆ ਵੀ ਅੱਗੇ ਇਨਸਾਨ ਹੈ ਹੀ ਨਹੀਂ।
ਇਸ ਤਰੀਕੇ ਨਾਲ ਉਹਨੇ ਚਲਾਇਆ। ਅਸੀਂ ਬਹੁਤ ਇਸ ਟਾਈਮ ਪਰੇਸ਼ਾਨ ਹੈਗੇ ਆ ਜੀ।
ਤੁਸੀਂ ਮੌਕੇ ਤੋਂ ਉੱਥੋਂ ਆਏ ਹੋ ਤੇ ਲੱਗਦਾ ਹੈ ਕੋਈ ਬੰਦਾ ਸੀਰੀਅਸ ਵੀ ਕੋਈ ਹੋ ਸਕਦਾ? ਸੀਰੀਅਸ ਹੈ।
ਸੀਰੀਅਸ ਜੀ ਬਹੁਤ ਨੇ ਇੱਥੇ। ਤੁਸੀਂ ਅੰਦਰ ਹਾਲਾਤ ਵੇਖੋ ਤੇ ਵੇਖੋ, ਕਿਸੇ ਦਾ ਲੱਤ ਟੁੱਟੀ ਪਈ ਹੈ। ਹੁਣ ਮੇਰੀ ਮਿਸਿਸ ਦੀ ਤੋਂ ਹੈਂਡ ਤੋਂ ਵੀ ਹੈ, ਪਲੱਸ ਇਹ ਨੈਕ ਤੋਂ ਉੱਠਿਆ ਨਹੀਂ ਜਾ ਰਿਹਾ ਇਸ ਟਾਈਮ।
ਹੁਣ ਸਰਕਾਰੀ ਹਸਪਤਾਲ 'ਤੇ ਤੁਸੀਂ ਜਿਵੇਂ ਪਹੁੰਚੇ ਹੋ, ਇੱਥੇ ਕਹਿ ਰਹੇ ਆ ਵੀ ਰੈਫਰ ਕਰ ਦਾਂਗੇ, ਤੁਸੀਂ ਇਹਦੇ ਬਾਰੇ ਕੀ ਕਹਿਣਾ?
ਨਹੀਂ ਸਰ, ਦੇਖੋ, ਇੱਥੇ ਇਸ ਟਾਈਮ ਸਾਨੂੰ ਇੱਥੋਂ ਟਰੀਟਮੈਂਟ ਦੀ ਜ਼ਰੂਰਤ ਹੈ ਕਿ ਰੈਫਰ ਦੀ ਜ਼ਰੂਰਤ ਨਹੀਂ ਹੈਗੀ। ਉਹਨੇ ਰੈਫਰ ਕਹਿ ਰਹੇ ਨੇ, ਅਸੀਂ ਇੱਥੋਂ ਆਪਣਾ ਕੋਈ ਨਾ ਕੋਈ ਕਰਕੇ ਸਿਸਟਮ ਅਸੀਂ ਆਪਣੇ ਕਰਨਾਲ ਹੀ ਜਾਵਾਂਗੇ।
ਮਤਲਬ ਡਾਕਟਰ ਨੇ ਟਰੀਟ ਨਹੀਂ ਕੀਤਾ?
ਸਰ, ਉਹ ਜੋ ਫੈਸਿਲਿਟੀ ਹੋਣੀ ਚਾਹੀਦੀ ਉਹ ਨਹੀਂ ਹੈਗੀ।
ਠੀਕ ਹੈ।
ਕਿਤੇ ਨਾ ਕਿਤੇ ਪੰਜਾਬ 'ਚ ਡਾਕਟਰੀ ਦਾ ਹਾਲਾਤ ਮਾੜੇ ਨੇ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਿਯੋਗ ਮਿਲਿਆ ਉੱਥੇ?
ਜੀ ਹਾਂਜੀ, ਪੁਲਿਸ ਪ੍ਰਸ਼ਾਸਨ ਵੱਲੋਂ ਮਿਲਿਆ। ਐਵੇਂ ਮੈਂ ਅਸੀਂ ਕਹੀਏ, ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਜੀ। ਲੇਡੀਜ਼ ਪੁਲਿਸ ਵੀ ਆਈ ਹੈ। ਲੇਡੀਜ਼ ਪੁਲਿਸ ਨੇ ਸਗੋਂ ਮੇਰੀ ਮਿਸਿਸ ਨੂੰ ਉਠਾਇਆ, ਕਹਿੰਦੇ ਵੀਰ ਜੀ ਟੈਨਸ਼ਨ ਨਾ ਲਓ, ਕਿਉਂਕਿ ਸਾਡੇ ਨਾਲ ਬਜ਼ੁਰਗ ਵੀ ਸਨ। ਈਵਨ ਤੱਕ ਕਿ ਉਹਨਾਂ ਨੇ ਪਾਣੀ ਦਿੱਤਾ, ਸਭ ਕੁਛ ਕੀਤਾ, ਸਾਡੇ ਨਾਲ ਕੋਆਪਰੇਟ ਪੂਰਾ ਕੀਤਾ ਜੀ।
ਠੀਕ ਹੈ।
ਕਾਂਸਟੇਬਲ ਗੁਰਮੀਤ ਸਿੰਘ ਆ।
ਤੇ ਕੀ ਤੁਸੀਂ ਐਸਐਸਐਫ ਵਿੱਚੋਂ, ਕੀ ਹੋਇਆ ਸੀਗਾ Shambhu Border ਤੋਂ ਐਕਸੀਡੈਂਟ?
ਅ, ਸਰ, ਸਾਨੂੰ ਤਕਰੀਬਨ ਅ, ਸਾਢੇ ਕੁ ਪੰਜ ਵਜੇ ਕਾਲ ਆਈ ਅ, ਸ਼ੰਭੂ ਥਾਣੇ ਤੋਂ ਅਤੇ ਸ਼ੰਭੂ ਬਾਰਡਰ ਦੇ ਨੇੜੇ ਤੇੜੇ ਐਕਸੀਡੈਂਟ ਹੋਇਆ, ਕਹਿੰਦੇ ਵੀ ਉੱਥੇ ਪਹੁੰਚੋ ਫਟਾਫਟ। ਅਤੇ ਅਸੀਂ ਗਏ ਅਤੇ ਅਸੀਂ ਦੇਖਿਆ ਜਾ ਕੇ ਅ, ਜਿਹੜੇ ਪੇਸ਼ੈਂਟ ਸੀਗੇ ਬਹੁਤ ਮਤਲਬ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਨਾਂ ਦੀ, ਅਤੇ ਜੇ ਬਣਦੀ ਸੀ ਕਿ ਸਾਡੀ ਕਾਰਵਾਈ ਸੀਗੀ, ਅਸੀਂ ਹੋਸਪਿਟਲ ਲੈ ਕੇ ਆਏ ਉਹਨਾਂ ਨੂੰ।
ਤੇ ਕਿੰਨੇ ਪੇਸ਼ੈਂਟ ਸੀਗੇ, ਕਿੰਨੀ ਕੁ ਗੱਡੀਆਂ ਵੱਜੀਆਂ ਸੀ?
ਛੇ ਸੱਤ ਜਣੇ ਦੇ ਤਕ- ਤਕਰੀਬਨ ਨੇੜੇ ਤੇੜੇ ਸੀਗੇ ਜਿਹੜੇ patient ਸੀਗੇ।
ਤੇ ਗੱਡੀਆਂ ਕਿੰਨੀਆਂ ਕੁ ਵੱਜੀਆਂ?
ਇੱਕ ਕੰਟੇਨਰ ਸੀਗਾ ਜੀ, ਉਹ ਰਸਤੇ 'ਚ ਜਾ ਰਿਹਾ ਸੀਗਾ ਅੱਗੇ ਅੱਗੇ ਅਤੇ ਪਿੱਛੋਂ ਗੱਡੀ ਵੱਜੀ ਇੱਕ, ਅਤੇ ਇੱਕ ਸਵਿਫਟ ਗੱਡੀ ਹੋਰ ਸੀਗੀ, ਉਹ ਫਿਰ ਵਿੱਚ ਵੱਜੀ ਇੱਕ, ਅਤੇ ਇੱਕ ਟਰੱਕ ਸੀਗਾ, ਉਹ ਵਿੱਚ ਇਕੱਠੀਆਂ ਹੋ ਗਈਆਂ ਦੋਨੋਂ ਗੱਡੀਆਂ।
ਹਾਂ। ਹਾਂ। ਠੀਕ ਹੈ।
ਇਹਦੇ ਚ
ਕਿੰਨੇ ਕੁ ਪੇਸ਼ੈਂਟ ਜਿਹੜੇ ਹੈਗੇ ਆ ਜੀ ਉਹ ਤੁਹਾਡੇ
ਛੇ ਸੱਤ ਦੇ ਤਕਰੀਬਨ ਹੈਗੇ ਨੇੜੇ ਤੇੜੇ।
ਕਿਸੇ ਦੀ ਡੈਥ ਤਾਂ ਨਹੀਂ ਹੋਈ ਸਰ?
ਨਹੀਂ, ਡੈਥ ਨਹੀਂ ਹੋਈ। ਇੱਕ ਮੁੰਡਾ ਉਹ, ਅ, ਅੰਬਾਲੇ ਸਿਵਲ ਹਸਪੀਟਲ ਭੇਜਿਆ, ਉਹਨਾਂ ਦੀ ਸਿਚੁਏਸ਼ਨ ਥੋੜ੍ਹੀ ਕ੍ਰਿਟੀਕਲ ਹੈ ਜੀ।
ਕ੍ਰਿਟੀਕਲ ਹੈ?
ਹਾਂਜੀ।
ਇੱਕ ਬੰਦੇ ਆ ਕਿੱਥੋਂ ਰਹੇ ਸੀ, ਇਹ ਨਹੀਂ ਪਤਾ ਕੋਈ?
ਇਹ ਗੁਰਦਾਸਪੁਰ ਤੋਂ ਆਏ ਰਹੇ ਸੀਗੇ ਤੇ ਦਿੱਲੀ ਜਾ ਰਹੇ ਸੀਗੇ ਇਹ ਏਅਰਪੋਰਟ।
ਨਹੀਂ, ਇੱਧਰੋਂ ਮੈਂ Rajpura ਸਾਈਡ ਤੋਂ ਸ਼ੰਭੂ ਵੱਲੋਂ ਜਾ ਰਹੇ ਸੀ?
ਹਾਂਜੀ ਹਾਂਜੀ ਬਾਏ।
ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ? ਹਾਂਜੀ।
ਮੇਰਾ ਨਾਂ ਰੂਪ ਰਾਣੀ ਹੈ ਜੀ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਰਨਾਲ ਦੇ ਹਾਂ।
ਤੇ ਕਿੱਥੇ ਜਾ ਰਹੇ ਸੀਗੇ ਤੁਸੀਂ?
ਅਸੀਂ ਲੁਧਿਆਣੇ ਤੋਂ ਵਾਪਸ ਮੁੜ ਰਹੇ ਸੀ।
ਤੇ ਕੀ ਹੋਇਆ ਸੀਗਾ ਜੀ?
ਬਸ ਅਚਾਨਕ ਹੀ ਪਿੱਛੋਂ ਆ ਕੇ ਟੈਂਕਰ ਲੱਗਾ ਬਸ।
ਕਿੰਨੀਆਂ ਗੱਡੀਆਂ ਵੱਜੀਆਂ ਨੇ ਆਪਸ 'ਚ?
ਹਾਂਜੀ, ਸਾਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ, ਸਾਨੂੰ ਤਾਂ ਆਪਣਾ ਹੀ ਪਾਗਲਪਨ ਹੋ ਗਿਆ। ਸਾਡੇ ਸਾਰੇ ਦੇ ਵਿੱਚ ਪੰਜ ਛੇ ਜਣੇ ਲੇਡੀਜ਼ਾਂ ਸੀ, ਅਸੀਂ ਤਾਂ ਇੱਕ ਦੂਜੇ ਨੂੰ ਬਾਹਰ ਕੱਢਿਆ ਬਸ ਖਿੱਚ ਕੇ ਫਟਾਫਟ ਫਟਾਫਟ ਬਸ। ਪੁਲਿਸ ਵਾਲਿਆਂ
ਉੱਥੋਂ ਫਿਰ ਕਿਸ ਤਰ੍ਹਾਂ ਆਏ ਤੁਸੀਂ? ਉੱਥੋਂ ਕਿਸ ਤਰ੍ਹਾਂ ਆਏ Shambhu Border ਤੋਂ?
ਉੱਥੋਂ ਐਂਬੂਲੈਂਸ ਲੈ ਕੇ ਆਏ ਜੀ।
ਐਂਬੂਲੈਂਸ, ਠੀਕ ਹੋ ਸਾਰਾ ਪਰਿਵਾਰ?
ਹਾਂ, ਹਾਂਜੀ, ਠੀਕ ਠਾਕ।
ਠੀਕ ਹੈ ਨਾ ਜੀ?
ਕਿੰਨੇ ਕੁ ਜਣੇ ਸੀਗੇ ਤੁਸੀਂ?
ਅਸੀਂ ਤੇ- ਤਿੰਨ ਅੰਦਰ ਨੇ ਤੇ ਜੋ- ਤੇ ਤਿੰਨ ਅਸੀਂ ਲੇ- ਬਾਹਰ ਹੈਗੇ ਹਾਂ ਬਸ।
ਤੇ ਹੁਣ ਠੀਕ ਹੋ?
ਹਾਂਜੀ, ਅਸੀਂ ਤਾਂ ਠੀਕ ਹਾਂ ਜੀ।
ਤੇ ਕੋਈ ਉੱਥੇ ਪਤਾ ਲੱਗਿਆ ਕਿਸੇ ਤਰ੍ਹਾਂ ਦੀ ਵੀ?
ਨਾ ਜੀ, ਕੁਝ ਨਹੀਂ ਪਤਾ ਲੱਗਾ ਜੀ।
ਠੀਕ।